ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਿੰਡੀ ਦੋ ਪਿਆਜ ਦੀ ਸਬਜ਼ੀ। ਇਹਦੇ ਲਈ ਆਪਾਂ ਜਿਹੜੀਆਂ ਭਿੰਡੀਆਂ ਧੋ ਸਵਾਰ ਲਈਆਂ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਟੁਕੜਿਆਂ ਦੇ ਵਿੱਚ ਕੱਟ ਲਿਆ। ਇਹ ਆਪਾਂ ਪਿਆਜ਼ ਲਏ ਆ, ਪਿਆਜ਼ ਜਿਹੜੇ ਆਪਾਂ ਇਸ ਤਰੀਕੇ ਨਾਲ ਕੱਟ ਲਏ ਆ, ਕੱਲਾ ਕੱਲਾ ਪੀਸ ਇਹਦਾ ਕਰ ਲਿਆ। ਆਪਾਂ ਇਹ ਅਦਰਕ ਤੇ ਲਸਣ ਕੱਟ ਕੇ ਲੈ ਲਿਆ। ਇਹ ਲਈਆਂ ਹਰੀਆਂ ਮਿਰਚਾਂ ਕੱਟ ਕੇ, ਪਿਆਜ਼ ਆਪਾਂ ਕੱਟ ਕੇ ਦੋ ਲੈ ਲਏ, ਦੋ ਟਮਾਟਰ ਆਪਾਂ ਪੀਸ ਲਏ ਆ। ਹੁਣ ਆਪਾਂ ਗੈਸ ਚਲਾ ਲਿਆ, ਕੜਾਈ ਰੱਖਤੀ ਹੈ। ਕੜਾਈ ਜਦੋਂ ਆਪਣੀ ਗਰਮ ਹੋ ਜਾਂਦੀ ਹੈ, ਫਿਰ ਆਪਾਂ ਤੇਲ ਪਾਵਾਂਗੇ। ਕੜਾਈ ਹੈ ਜਿਹੜੀ ਆਪਣੀ ਗਰਮ ਹੋ ਗਈ, ਆਪਾਂ ਹੁਣ ਇਹਦੇ ਵਿੱਚ ਸਰੋਂ ਦਾ ਤੇਲ ਪਾਇਆ ਹੈ। ਭਿੰਡੀ ਦੋ ਪਿਆਜ਼ਾ ਆਪਾਂ ਸਰੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਜਿਹੜੀ ਭਿੰਡੀ ਹੈ ਇਹਨੂੰ ਫਰਾਈ ਕਰ ਲਾਂਗੇ। ਭਿੰਡੀ ਹੈ ਜਿਹੜੀ ਆਪਾਂ ਫਰਾਈ ਕਰਨੀ ਹੈ, ਇਹ ਨੱਬੇ ਪਰਸੈਂਟ ਆਪਾਂ ਫਰਾਈ ਕਰ ਲੈਣੀ ਹੈ, ਦਸ ਪਰਸੈਂਟ ਆਪਾਂ ਬਾਅਦ ਚ ਪਕਾਵਾਂਗੇ। ਭਿੰਡੀ ਜਿਹੜੀ ਆਪਾਂ ਫਰਾਈ ਕਰਨੀ ਹੈ, ਇਹ ਮੀਡੀਅਮ ਗੈਸ ਤੇ ਆਪਾਂ ਫਰਾਈ ਕਰਾਂਗੇ। ਭਿੰਡੀ ਆ ਉਹਨੂੰ ਆਪਾਂ ਇਸ ਤਰੀਕੇ ਨਾਲ ਹੀ ਕੱਟਣਾ ਵਾ, ਲੰਬਾ ਟੁਕੜਿਆਂ ਦੇ ਵਿੱਚ। ਇਸ ਤਰੀਕੇ ਨਾਲ ਦੇਖਣ ਨੂੰ ਵੀ ਆਪਣੀ ਜਿਹੜੀ ਭਿੰਡੀ ਆ ਬਹੁਤ ਵਧੀਆ ਲੱਗਦੀ ਹੈ, ਤਾਂ ਬਣਦੀ ਵੀ ਬਹੁਤ ਵਧੀਆ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੀ ਭਿੰਡੀ ਆਪਣੀ ਸਾਰੇ ਪਾਸੇ ਇੱਕੋ ਜਿਹੀ ਪੱਕ ਜਾਵੇ। ਭਿੰਡੀ ਆ ਜਿਹੜੀ ਆਪਣੀ ਫਰਾਈ ਹੋ ਗਈ ਆ, ਹੁਣ ਆਪਾਂ ਇਹਨੂੰ ਕੱਢ ਲੈਣੀ ਆ। ਇਸ ਤਰੀਕੇ ਨਾਲ ਆਪਾਂ ਜਿਹੜਾ ਐਕਸਟਰਾ ਤੇਲ ਇਹਦਾ ਕੱਢ ਦਾਂਗੇ। ਇਹ ਨੱਬੇ ਪਰਸੈਂਟ ਆਪਣੀ ਜਿਹੜੀ ਭਿੰਡੀ ਆ ਕੁੱਕ ਹੋ ਚੁੱਕੀ ਹੈ। ਇਸ ਤਰੀਕੇ ਨਾਲ ਜਿਹੜੀ ਆਪਾਂ ਸਾਰੀ ਭਿੰਡੀ ਆ ਉਹ ਬਾਹਰ ਕੱਢ ਦੇਣੀ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਪਿਆਜ਼ ਆ ਆਪਾਂ ਉਹ ਫਰਾਈ ਕਰਾਂਗੇ। Thank you ਸਾਰੇ ਮੇਰੇ ਉਹਨਾਂ ਭੈਣ ਭਰਾਵਾਂ ਦਾ ਜਿਹੜੇ ਮੇਰੇ ਚੈਨਲ ਤੇ ਮੇਰੇ ਨਾਲ ਜੁੜੇ ਹੋਏ ਆ, ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਹੁਣ ਨਵੇਂ ਜੁੜ ਰਹੇ ਆ। ਸਾਰਿਆਂ ਦਾ ਬਹੁਤ ਬਹੁਤ thanks, ਦਿਲੋਂ ਧੰਨਵਾਦ ਕਰਦੀ ਆ। ਜੇ ਮੇਰੀਆਂ ਰੈਸਪੀਜ਼ ਤੁਹਾਨੂੰ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਹੜਾ ਬੈਲ ਆਈਕਨ ਆ ਉਹਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜੀ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਇੱਥੇ ਜਿਹੜੇ ਆਪਾਂ ਪਿਆਜ਼ ਵੀ ਪਾਤੇ ਆ। ਪਿਆਜ਼ ਆ ਜਿਹੜਾ ਆਪਾਂ ਇਹਨੂੰ ਕੱਲਾ ਕੱਲਾ ਕਰ ਲੈਣਾ ਹੈ ਇਸ ਤਰੀਕੇ ਨਾਲ। ਜਿਹੜੇ ਆਪਾਂ ਪਿਆਜ਼ ਵੀ ਆ ਜਿਹੜੇ ਫਰਾਈ ਕਰਕੇ ਕੱਢ ਲੈਣੇ ਆ ਬਾਹਰ। ਪਿਆਜ਼ ਵੀ ਜਿਹੜੇ ਆਪਣੇ ਬਹੁਤ ਸੋਹਣੇ ਫਰਾਈ ਹੋ ਚੁੱਕੇ ਆ। ਬਾਕੀ ਜਿਹੜਾ ਥੋੜਾ ਰਹਿੰਦਾ ਹੈ, ਉਹ ਬਾਅਦ ਚੋਂ ਆਪਾਂ ਜਦੋਂ ਸਬਜ਼ੀ ਨੂੰ ਤੜਕਾ ਲਾਵਾਂਗੇ, ਨਾਲ ਉਹਦੇ ਤਿਆਰ ਹੋ ਜੂਗੀ। ਪਿਆਜ਼ ਆ ਜਿਹੜੇ ਇਹ ਵੀ ਆਪਣੇ ਸਾਰੇ ਫਰਾਈ ਹੋ ਚੁੱਕੇ ਆ। ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਜਿਹੜਾ ਬਚਿਆ ਹੋਇਆ ਤੇਲ ਆ, ਇਹਦੇ ਵਿੱਚ ਹੀ ਆਪਾਂ ਤੜਕਾ ਲਗਾ ਲਾਂਗੇ। ਤੇਲ ਆ ਜਿਹੜਾ ਗਰਮ ਹੀ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾਵਾਂਗੇ। ਜੀਰਾ ਜਿਹੜਾ ਆਪਾਂ ਪਾਤਾ। ਹੁਣ ਆਪਾਂ ਅੱਧਾ ਚਮਚਾ ਇਹਦੇ ਵਿੱਚ ਜਵੈਣ ਦਾ ਪਾਵਾਂਗੇ। ਜਵੈਣ ਦੇ ਨਾਲ ਜਿਹੜੀ ਭਿੰਡੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਮੇਰੇ ਤਰੀਕੇ ਨਾਲ ਜਿੱਦਾਂ ਮੈਂ ਬਣਾਈ ਹੈ। ਫਿਰ ਦੱਸਿਓ ਕਿ ਕਿੱਦਾਂ ਦੀ ਬਣੀ ਹੈ ਤੁਹਾਡੀ ਸਬਜ਼ੀ। ਹੁਣ ਜਿਹੜਾ ਆਪਾਂ ਬਰੀਕ ਕੱਟ ਕੇ ਰੱਖਿਆ ਹੋਇਆ ਲਸਣ, ਪਹਿਲਾਂ ਉਹ ਪਾਵਾਂਗੇ। ਥੋੜਾ ਜਿਹਾ ਬਰਾਊਨ ਕਰ ਲਾਂਗੇ ਇਹਨੂੰ। ਲਸਣ ਜਿਹੜਾ ਥੋੜਾ ਜਿਹਾ ਆਪਣਾ ਬਰਾਊਨ ਹੋ ਚੁੱਕਾ ਹੈ। ਹੁਣ ਆਪਾਂ ਇੱਥੇ ਨਾਲ ਹੀ ਅਦਰਕ ਪਾ ਦਾਂਗੇ। ਇੱਥੇ ਆਪਾਂ ਅਦਰਕ ਵੀ ਪਾਤਾ ਹੈ। ਅਦਰਕ ਨੂੰ ਆਪਾਂ ਮਾੜਾ ਜਿਹਾ ਬਰਾਊਨ ਕਰਨਾ, ਜ਼ਿਆਦਾ ਨਹੀਂ ਕਰਨਾ ਹੈਗਾ। ਫਿਰ ਨਾਲ ਹੀ ਆਪਾਂ ਪਿਆਜ਼ ਪਾ ਦੇਣੀ ਹੈ। ਤੇ ਆਪਾਂ ਦੋ ਪਿਆਜ਼ ਲਏ ਸੀ ਜੀ, ਉਹਨਾਂ ਨੂੰ ਬਰੀਕ ਕੱਟ ਲਿਆ ਏ, ਤਾਂ ਪਿਆਜ਼ ਐਡ ਕਰ ਦਾਂਗੇ। ਪਿਆਜ਼ ਜਿਹੜਾ ਆਪਾਂ ਐਡ ਕਰਤਾ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਆਪਣੇ ਪਿਆਜ਼ ਬਰਾਊਨ ਨਹੀਂ ਹੋ ਜਾਂਦੇ। ਨਾਲ ਹੀ ਆਪਾਂ ਇੱਥੇ ਹਰੀਆਂ ਮਿਰਚਾਂ ਪਾਤੀਆਂ ਸੀ। ਹਰੀਆਂ ਮਿਰਚਾਂ ਜਿਹੜੀਆਂ ਦੋ ਲਈਆਂ ਮੈਂ, ਬਰੀਕ ਕੱਟ ਕੇ ਉਹ ਪਾਈਆਂ, ਕਿਉਂਕਿ ਆਪਾਂ ਲਾਲ ਮਿਰਚ ਵੀ ਪਾਉਣੀ ਹੈ। ਤੜਕਾ ਆਪਾਂ ਚੰਗੀ ਤਰ੍ਹਾਂ ਭੁੰਨਣਾ। ਜਿੰਨਾ ਆਪਣਾ ਤੜਕਾ ਵਧੀਆ ਭੁੱਜਿਆ ਹੋਊਗਾ, ਉਨੀ ਸਬਜ਼ੀ ਆਪਣੀ ਵਧੀਆ ਬਣੂਗੀ। ਪਿਆਜ਼ ਆ ਜਿਹੜੇ ਆਪਣੇ ਭੁੱਜ ਚੁੱਕੇ ਸੀ। ਹੁਣ ਆਪਾਂ ਇੱਥੇ ਦੋ ਟਮਾਟਰ ਪੀਸ ਕੇ ਰੱਖੇ ਹੋਏ ਸੀਗੇ, ਉਹ ਪਾਤੇ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਮਸਾਲੇ ਨੂੰ। ਹੁਣ ਆਪਾਂ ਸੁੱਕੇ ਮਸਾਲੇ ਪਾ ਲਾਂਗੇ। ਪਹਿਲਾਂ ਇੱਥੇ ਨਮਕ ਪਾਇਆ ਆਪਾਂ ਡੇਢ ਚਮਚ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ, ਕਸ਼ਮੀਰੀ ਲਾਲ ਮਿਰਚ ਪਾਈ। ਇਹਦੇ ਨਾਲ ਕਲਰ ਆ ਜਿਹੜਾ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਹੁਣ ਆਪਾਂ ਇੱਥੇ ਹਲਦੀ ਪਾ ਦਾਂਗੇ। ਹਲਦੀ ਦਾ ਆਪਾਂ ਅੱਧਾ ਕੁ ਚਮਚੀ ਪਾਣਾ ਹੈ, ਜ਼ਿਆਦਾ ਨਹੀਂ ਪਾਣੀ ਹੈਗੀ। ਇਹ ਆਪਾਂ ਧਨੀਆ ਪਾਇਆ ਸੀਗਾ ਅੱਧਾ ਚਮਚ ਸੁੱਕਾ ਧਨੀਆ।
ਇਹਨੂੰ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਰਲਾ ਲਾਂਗੇ, ਭੁੰਨ ਲਾਂਗੇ। ਇੱਥੇ ਆਪਾਂ ਆਮਚੂਰ ਪਾਇਆ ਅੱਧਾ ਚਮਚ। ਇਹਦੇ ਨਾਲ ਜਿਹੜੀ ਹੈ ਭਿੰਡੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਮਚੂਰ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵੈਸੇ ਭਿੰਡੀ ਦਾ। ਤੁਸੀਂ ਚਾਹੋ ਤਾਂ ਆਮਚੂਰ ਜੇ ਨਹੀਂ ਪਾਣਾ ਤਾਂ ਨਿੰਬੂ ਦਾ ਰਸ ਵੀ ਪਾ ਸਕਦੇ ਆ, ਉਹਦੇ ਨਾਲ ਵੀ ਬਹੁਤ ਵਧੀਆ ਜਿਹੜੀ ਭਿੰਡੀਆਂ ਦੀ ਸਬਜ਼ੀ ਬਣਦੀ ਹੈ ਆਪਣੀ। ਮਸਾਲਾ ਜਿਹੜਾ ਆਪਣਾ ਬਹੁਤ ਸੋਹਣਾ ਭੁੱਜ ਚੁੱਕਾ ਹੈ। ਮਸਾਲੇ ਨੇ ਜਿਹੜਾ ਤੇਲ ਆਪਣਾ ਛੱਡਤਾ ਹੈ। ਹੁਣ ਆਪਣਾ ਇਹਦੇ ਵਿੱਚ ਭਿੰਡੀਆਂ ਐਡ ਕਰਾਂਗੇ ਜਿਹੜੀਆਂ ਆਪਾਂ ਫਰਾਈ ਕਰਕੇ ਰੱਖੀਆਂ ਹੋਈਆਂ ਸੀ। ਭਿੰਡੀਆਂ ਜਿਹੜੀਆਂ ਆਪਾਂ ਪਾ ਦਿੰਨੇ ਆ। ਨਾਲ ਹੀ ਆਪਾਂ ਇੱਥੇ ਪਿਆਜ਼ ਜਿਹੜੇ ਫਰਾਈ ਕਰਕੇ ਰੱਖੇ ਹੋਏ ਉਹ ਵੀ ਪਾ ਦਾਂਗੇ। ਦੋਨੇ ਜਿਹੜੇ ਇਕੱਠੇ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਫਿਰ ਆਪਾਂ ਇਹਨੂੰ ਪੰਜ ਮਿੰਟ ਲਈ ਪਕਾਵਾਂਗੇ ਮੀਡੀਅਮ ਗੈਸ ਤੇ, ਤਾਂ ਕਿ ਜਿਹੜੇ ਮਸਾਲੇ ਆਪਣੇ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ। ਜਿਹੜੀ ਦਸ ਪਰਸੈਂਟ ਰਹਿੰਦੀ ਆਪਣੀ ਪੱਕਣ ਵਾਲੀ ਭਿੰਡੀ, ਪਿਆਜ਼ ਉਹ ਵੀ ਚੰਗੀ ਤਰ੍ਹਾਂ ਪੱਕ ਜਾਣਗੇ, ਨਾਲੇ ਮਸਾਲੇ ਚੰਗੀ ਤਰ੍ਹਾਂ ਇਹਨਾਂ ਵਿੱਚ ਰਲ ਜਾਣਗੇ। ਇਹਨੂੰ ਘੱਟ ਗੈਸ ਤੇ ਬਸ ਬਿਨਾਂ ਢੱਕੇ ਤੋਂ ਪਕਾ ਲਓ ਪੰਜ ਮਿੰਟ ਲਈ। ਹੁਣ ਆਪਾਂ ਇੱਥੇ ਸੁੱਕੀ ਮੇਥੀ ਪਾਈ ਹੈ ਉੱਪਰ ਦੀ। ਇਹਦਾ ਖੁਸ਼ਬੂ ਆ ਜਿਹੜੀ ਆਪਣੀ ਭਿੰਡੀ ਦੀ ਬਹੁਤ ਵਧੀਆ ਬਣੂਗੀ। ਭਿੰਡੀ ਆ ਜਿਹੜੀ ਆਪਣੀ ਬਹੁਤ ਸੋਹਣੀ ਦੇਖੋ ਬਣ ਕੇ ਤਿਆਰ ਹੋਈ ਹੈ ਜੀ। ਦੱਸਿਓ ਜੀ ਤੁਹਾਨੂੰ ਮੇਰੀ ਭਿੰਡੀ ਦੋ ਪਿਆਜ਼ਾਂ ਦੀ ਸਬਜ਼ੀ ਕਿੱਦਾਂ ਦੀ ਲੱਗੀ। ਭਿੰਡੀ ਦੋ ਪਿਆਜ਼ਾਂ ਦਾ ਮਤਲਬ ਇਹੀ ਹੈ ਕਿ ਦੋ ਵਾਰ ਇਹਦੇ ਵਿੱਚ ਆਪਾਂ ਪਿਆਜ਼ ਪਾਉਂਦੇ ਹਾਂ, ਇੱਕ ਵਾਰ ਵੈਸੇ ਫਰਾਈ ਕਰਕੇ, ਇੱਕ ਵਾਰ ਤੜਕਾ ਲਗਾ ਕੇ। ਜੇ ਤੁਹਾਨੂੰ ਮੇਰੀ ਇਹ ਭਿੰਡੀ ਦੋ ਪਿਆਜ਼ਾਂ ਦੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਹੁਣ ਆਪਾਂ ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਂਦੇ ਹਾਂ। ਦੇਖਿਓ ਜੀ, ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਟੇਸਟੀ ਵੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣੀ ਸੀ। ਮੇਰੇ ਕਹਿਣ ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਇਸ ਤਰੀਕੇ ਨਾਲ ਭਿੰਡੀ ਦੋ ਪਿਆਜ਼ਾਂ ਦੀ ਸਬਜ਼ੀ ਬਣਾ ਕੇ ਦੇਖਿਓ, ਬੜੀ ਵਧੀਆ ਲੱਗਦੀ ਹੈ। ਸਾਰੇ ਪਰਿਵਾਰ ਨੂੰ ਖਵਾਇਓ ਇਸ ਤਰੀਕੇ ਨਾਲ ਬਣਾ ਕੇ। ਚਲੋ ਜੀ, ਫਿਰ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।